ਭਾਈ ਖਾਸ ਅਨਾਉਂਸਮੈਂਟ ਭੇਡਾਂ ਵਾਸਤੇ ਆ। ਹੁਣੇ ਮੈਂ ਇੱਕ ਚੈਨਲ ਤੇ ਲਾਈਵ ਸੀਗਾ, ਤਿੰਨ ਘੰਟੇ ਆਪਾਂ ਲਾਈਵ ਰਹੇ ਆ। ਭੇਡਾਂ ਕਹਿੰਦੀਆਂ ਪ੍ਰਾਪਤੀ ਦੱਸੋ, ਤੁਹਾਡੀ ਪ੍ਰਾਪਤੀ ਦੱਸੋ। ਠੀਕ ਆ, ਹੁਣ ਪ੍ਰਾਪਤੀ ਕਰਨ ਵਾਲੇ ਪਾਸੇ ਆਪਾਂ ਤੁਰਨ ਲੱਗੇ ਆ ਤੇ ਪ੍ਰਾਪਤੀ ਹੁਣ ਸਭ ਤੋਂ ਪਹਿਲੀ ਪ੍ਰਾਪਤੀ ਜਿਹੜੀ ਆਪਾਂ ਕਰਨੀ ਆ, ਜਿਹੜਾ ਆ ਜਿੰਨੇ ਵੀ ਬਘੇਲਾ ਬੁਗਲੇ ਦੇ ਜਿਹੜੇ ਜਿੰਨੇ ਵੀ ਭੇਡਾਂ ਨੇ, ਬਘੇਲੇ ਦੀਆਂ ਭੇਡਾਂ, ਅੰਮ੍ਰਿਤਪਾਲ ਦੀਆਂ ਭੇਡਾਂ, ਜਿੰਨੀਆਂ ਫੇਕ ਆਈਡੀਆਂ ਵਾਲੀਆਂ ਆ, ਕਿਸੇ ਵੀ ਫੇਕ ਆਈਡੀ ਨੇ ਤੁਹਾਡੀ ਕੋਈ ਫੋਟੋ ਐਡਿਟ ਕੀਤੀ, ਕਿਸੇ ਧੀ ਭੈਣ ਨੂੰ ਮਾੜਾ ਬੋਲਿਆ, ਕਿਸੇ ਧੀ ਭੈਣ ਦੇ ਨਾਲ ਗਲਤ ਕੀਤਾ, ਕਿਸੇ ਧੀ ਭੈਣ ਦੀਆਂ ਫੋਟੋਆਂ ਐਡਿਟ ਕੀਤੀਆਂ, ਗੰਦੀਆਂ ਫੋਟੋਆਂ ਬਣਾਈਆਂ, ਉਹ ਸਾਰੀਆਂ ਆਈਡੀਆਂ ਸਾਡੇ ਤੱਕ ਪਹੁੰਚਦੀਆਂ ਕਰੋ। ਇੱਕ ਇੱਕ ਆਈਡੀ ਲੱਭ ਕੇ ਘਰ ਜਾ ਕੇ ਛਿੱਤਰ ਪਰੇਡ ਕਰਨੀ ਸਾਡੀ ਜ਼ਿੰਮੇਵਾਰੀ। ਤੁਸੀਂ ਪ੍ਰਾਪਤੀ ਪ੍ਰਾਪਤੀ ਬੜੀਆਂ ਭੇਡਾਂ ਪ੍ਰਾਪਤੀ ਪ੍ਰਾਪਤੀ ਬੜੀਆਂ ਪਿੱਟਦੀਆਂ। ਜਿੰਨੇ ਇਹ ਫੇਕ ਆਈਡੀਆਂ ਵਾਲੇ ਨੇ, ਗੰਦ ਬਕਦੇ ਨੇ, ਧੀਆਂ ਭੈਣਾਂ ਨੂੰ ਗਲਤ ਬੋਲਦੇ ਨੇ, ਧੀਆਂ ਭੈਣਾਂ ਦੇ ਪ੍ਰਤੀ ਗੰਦੀਆਂ ਸ਼ਬਦਾਵਲੀਆਂ ਵਰਤਦੇ ਨੇ, ਫੋਟੋਆਂ ਐਡਿਟ ਕਰਦੇ ਨੇ, ਸਾਰਿਆਂ ਦੀਆਂ ਆਈਡੀਆਂ ਚੱਕੋ। ਜੇ ਤੁਸੀਂ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾਉਣਾ ਚਾਹੁੰਦੇ ਹੋ, ਸਾਨੂੰ ਦੱਸੋ ਇਹਨਾਂ ਦਾ, ਅਸੀਂ ਤੁਹਾਡੀ ਬਣਦੀ ਸੇਵਾ ਕਰਾਂਗੇ। ਜੇ ਤੁਹਾਨੂੰ ਕਿਸੇ ਨੇ ਤੰਗ ਕੀਤਾ, ਪਰੇਸ਼ਾਨ ਕੀਤਾ, ਤੁਹਾਡੀ ਧੀ ਭੈਣ ਦੇ ਨਾਲ ਗਲਤ ਕੀਤਾ, ਤੁਹਾਡੀ ਧੀ ਭੈਣ ਦੀਆਂ ਫੋਟੋਆਂ ਐਡਿਟ ਕੀਤੀਆਂ, ਸਾਡੇ ਤੱਕ ਦਿਓ ਇਨਫੋਰਮੇਸ਼ਨ। ਇਹਨਾਂ ਨੂੰ ਘਰਾਂ 'ਚ, ਘਰਾਂ ਦੇ ਵਿੱਚ ਜਾ ਕੇ ਇਹਨਾਂ ਦੇ ਛਿੱਤਰ ਫੇਰਾਂਗੇ। ਪ੍ਰਾਪਤੀ ਪੁੱਛਦੀਆਂ ਨਾ ਭੇਡਾਂ ਅੰਮ੍ਰਿਤਪਾਲ ਦੀਆਂ, ਮੇਰੀ ਪ੍ਰਾਪਤੀ ਪੁੱਛਦੀਆਂ ਜਾਂ ਮੇਰੀ ਟੀਮ ਦੀਆਂ ਪ੍ਰਾਪਤੀਆਂ ਪੁੱਛਦੀਆਂ। ਲਓ ਜੀ, ਹੁਣ ਆਪਾਂ ਪ੍ਰਾਪਤੀ ਤੇ ਆ। ਹੁਣ ਪ੍ਰਾਪਤੀ ਸਾਡੀ ਪਹਿਲੀ ਪ੍ਰਾਪਤੀ ਇਹ, ਜਿਹੜਾ ਧੀ ਭੈਣ ਨੂੰ ਗਲਤ ਬੋਲਦਾ, ਘਰੇ ਵੜ ਕੇ ਗਿੱਟੇ ਛਾਂਗਾਂਗੇ, ਘਰੇ ਪਰਚੇ ਵੀ ਦਰਜ ਕਰਾਵਾਂਗੇ, ਛਿੱਤਰ ਵੀ ਫੇਰਾਂਗੇ ਔਰ ਜਨਤਕ ਵੀ ਕਰਾਂਗੇ। ਜਿੰਨੀਆਂ ਫੇਕ ਆਈਡੀਆਂ ਆਪਣੇ ਆਪ ਨੂੰ ਬਣਦੇ ਨਾ ਫੰਨੇ ਖਾਨ, ਆਪਣੇ ਆਪ ਨੂੰ ਬਣਦੇ ਨੇ ਉਹਦੇ ਉਸਾਮਾ ਬਿਨ ਲਾਦੇਨ ਦੇ ਪੁੱਤ, ਫੇਕ ਆਈਡੀਆਂ ਤੋਂ ਕੱਢਦੇ ਨੇ ਗਾਲਾਂ, ਧੀਆਂ ਭੈਣਾਂ ਨੂੰ ਗਲਤ ਬੋਲਦੇ ਨੇ, ਫੇਕ ਆਈਡੀਆਂ ਤੋਂ ਫੋਟੋਆਂ ਐਡਿਟ ਕਰਦੇ ਆ, ਇਹ ਸਾਰਿਆਂ ਦਾ ਝੁੱਗਾ ਚੌੜ ਕਰਾਂਗੇ। ਹੁਣ ਸਾਰਿਆਂ ਨੂੰ ਬੇਨਤੀ ਆ ਜੀ, ਜਿਹੜੀ ਫੇਕ ਆਈਡੀ ਗਲਤ ਕਰਦੀ ਆ, ਲਿਆਓ ਇਹਨਾਂ ਦੀਆਂ ਡਿਟੇਲਾਂ, ਇਹਨਾਂ ਦੇ ਘਰ ਆ ਕੇ ਇਹਨਾਂ ਦੇ ਛਿੱਤਰ ਫੇਰਾਂਗੇ। ਹੁਣ ਪਹਿਲੀ ਪ੍ਰਾਪਤੀ ਇਹ, ਬਾਰ-ਬਾਰ ਹੁਣ ਤੁਸੀਂ ਪ੍ਰਾਪਤੀ ਪ੍ਰਾਪਤੀ ਦਾ ਰੌਲਾ ਪਾਇਆ ਨਾ, ਹੁਣ ਅਸੀਂ ਪ੍ਰਾਪਤੀਆਂ ਕਰਨ ਵਾਲੇ ਪਾਸੇ ਨੂੰ ਹੋਏ ਆ। ਛਿੱਤਰ ਫੇਰਾਂਗੇ ਸਭ ਤੋਂ ਪਹਿਲਾਂ ਟਿਕਾ ਕੇ। ਜਿੰਨਾ ਗੰਦ ਤੁਸੀਂ ਪਾਇਆ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਜਿੰਨਾ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗੰਦ ਬਕਿਆ, ਨਾਲੇ ਤੁਹਾਨੂੰ ਜਨਤਕ ਕਰਾਂਗੇ, ਨਾਲੇ ਤੁਹਾਡੀਆਂ ਅਸਲ ਸ਼ਕਲਾਂ ਜਨਤਕ ਕਰਾਂਗੇ, ਨਾਲੇ ਛਿੱਤਰ ਫੇਰਾਂਗੇ, ਨਾਲੇ ਪਰਚੇ ਦਰਜ ਕਰਾਵਾਂਗੇ। ਚਲੋ ਹੁਣ ਤੁਸੀਂ ਪ੍ਰਾਪਤੀਆਂ ਲੈਣੀਆਂ ਨਾ ਸਾਡੇ ਤੋਂ, ਹੁਣ ਆ ਗਏ ਅਸੀਂ ਪ੍ਰਾਪਤੀਆਂ ਵਾਲੇ ਪਾਸੇ। ਸਭ ਤੋਂ ਪਹਿਲੀ ਪ੍ਰਾਪਤੀ ਇਹੀ, ਹੁਣ ਇਸੇ ਕੰਮ ਤੇ ਹੀ ਆ ਆਪਾਂ। ਜਿੱਥੇ ਦੇਖੋ ਤੁਹਾਡੀ ਪ੍ਰਾਪਤੀ ਦੱਸੋ, ਉਹ ਤੁਹਾਡੀ ਪ੍ਰਾਪਤੀ ਕੀ ਆ? ਧੀਆਂ ਭੈਣਾਂ ਨੂੰ ਗਾਲਾਂ ਕੱਢਣੀਆਂ, ਗੰਦੀਆਂ ਫੋਟੋਆਂ ਐਡਿਟ ਕਰਨੀਆਂ, ਹਨਾ, ਸ਼ਹੀਦ ਜਿੰਨੇ ਵੀ ਸੰਘਰਸ਼ੀ ਸਿੰਘ ਨੇ ਉਹਨਾਂ ਨੂੰ ਗਲਤ ਬੋਲਣਾ, ਉਹਨਾਂ ਦੇ ਪਰਿਵਾਰਾਂ ਨੂੰ ਗਲਤ ਬੋਲਣਾ, ਇਹ ਤੁਹਾਡੀ ਪ੍ਰਾਪਤੀ ਆ। ਹੁਣ ਸਾਡੀ ਪ੍ਰਾਪਤੀ ਹੈ ਛਿੱਤਰ। ਅਸੀਂ ਤੁਹਾਡੇ ਛਿੱਤਰ ਫੇਰਾਂਗੇ ਔਰ ਟਿਕਾ ਕੇ ਫੇਰਾਂਗੇ ਔਰ ਘਰਾਂ ਚ ਆ ਕੇ ਫੇਰਾਂਗੇ। ਆ ਜਿੰਨੇ ਵੀ ਬਿੱਟੂ ਰਾਏਕੋਟ ਠੀਕ ਆ, ਉਹ ਛੋਟਾ ਬ੍ਰਹਮਾ ਜਿਹੜਾ ਕਹਿੰਦਾ ਤੇਰ੍ਹਵਾਂ ਚੌਦ੍ਹਵਾਂ ਪੰਦਰਵਾਂ ਗੁਰੂ ਆ ਅੰਮ੍ਰਿਤਪਾਲ, ਹਨਾ, ਸਾਰਿਆਂ ਦੇ ਹੁਣ ਛਿੱਤਰ ਪਰੇਡ, ਇੱਕ ਇੱਕ ਦੀ ਛਿੱਤਰ ਪਰੇਡ। ਕੋਈ ਗੱਲ ਨਹੀਂ, ਸੱਤ ਇਕਵੰਜਾ ਦੇ ਪਰਚੇ ਹੋਣਗੇ, ਝੇਲਾਂਗੇ ਸੱਤ ਇਕਵੰਜਾ ਦੇ ਪਰਚੇ ਕਿੰਨੇ ਕੁ ਹੋ ਜਾਣਗੇ, ਪਰਚਿਆਂ ਨੂੰ ਤਿਆਰ ਆ। ਹੁਣ ਤੁਸੀਂ ਪ੍ਰਾਪਤੀਆਂ ਮੰਗਦੇ ਹੋ, ਲਓ ਹੁਣ ਪ੍ਰਾਪਤੀਆਂ ਆ ਰਹੇ ਆ। ਅੱਜ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਵੀਰ ਜੁੜੇ ਆ, ਜਿਹੜਾ ਬੰਦਾ ਤੁਹਾਡੀਆਂ ਭੈਣਾਂ ਦੀਆਂ, ਧੀਆਂ ਦੀਆਂ, ਮਾਵਾਂ ਦੀਆਂ ਫੋਟੋਆਂ ਗਲਤ ਐਡਿਟ ਕਰਦਾ, ਤੁਹਾਡੇ ਤੋਂ ਲੱਭ ਹੁੰਦਾ ਬਹੁਤ ਵਧੀਆ, ਨਹੀਂ ਲੱਭ ਹੁੰਦਾ ਸਾਨੂੰ ਦੱਸੋ, ਅਸੀਂ ਇਨਾਮ ਰੱਖਾਂਗੇ। ਇੱਕ ਬੰਦਾ ਜਿਹੜਾ ਲੋਕੇਟ ਹੋਇਆ, ਜਿਹਦੀ ਸਾਡੇ ਕੋਲ ਇਨਫੋਰਮੇਸ਼ਨ ਆਈ, ਜੋ ਸਾਡੇ ਤੋਂ ਸਰਦਾ ਹੋਇਆ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ, ਜੋ ਸਾਡੇ ਤੋਂ ਸਰਦਾ ਹੋਇਆ ਅਸੀਂ ਉਹ ਦਵਾਂਗੇ। ਔਰ ਛਿੱਤਰ ਫੇਰਨ ਦੀ ਜ਼ਿੰਮੇਵਾਰੀ ਸਾਡੀ, ਜ਼ਮਾਨਤਾਂ ਕਰਾਉਣ ਦੀ ਸਾਡੀ ਆਪਣੀ ਜ਼ਿੰਮੇਵਾਰੀ, ਪਰਚੇ ਅਸੀਂ ਆਪ ਝੱਲਾਂਗੇ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ। ਇਹਨਾਂ ਨੇ ਜਿਹੜਾ ਗੰਦ ਪਾਇਆ ਨਾ ਸਿੱਖੀ ਦੇ ਨਾਮ ਤੇ। ਸਰਬਜੀਤ ਹੰਜਰਾ ਪੁੱਤਰ, ਮੇਰਾ ਨੰਬਰ ਹੈਗਾ ਬਾਹਠ ਤਿਰਾਸੀ ਤਿਰਾਸੀ ਤੀਹ ਬਹੱਤਰ, ਠੀਕ ਆ? ਇਸ ਨੰਬਰ ਤੇ ਫੋਨ ਕਰਕੇ ਇੰਨੀ ਗੱਲ ਕਹਿ, ਜੇ ਤੂੰ ਅਸਲ ਮਾਂ ਦਾ ਜਾਇਆ ਹੋਇਆ, ਜੇ ਤੂੰ ਅਸਲ ਸਰਦਾਰਨੀ ਕੁੱਖ ਦੇ ਵਿੱਚੋਂ ਦੀ ਜੰਮਿਆ ਹੋਇਆ, ਤੇ ਪੁੱਤਰ ਬਾਹਠ ਤਿਰਾਸੀ ਤਿਰਾਸੀ ਤੀਹ ਬਹੱਤਰ ਲਾ ਫੋਨ, ਤੇ ਸਵੇਰ ਤੱਕ ਜੇ ਤੈਨੂੰ ਜੂੰਡਿਆਂ ਤੋਂ ਫੜ ਕੇ ਤੇਰਾ ਲਾਈਵ ਨਾ ਮੈਂ ਕੀਤਾ, ਜਿੱਥੇ ਮਰਜ਼ੀ ਤੂੰ ਪੰਜਾਬ 'ਚ ਹੋਇਆ, ਸਵੇਰ ਤੱਕ ਤੇਰੇ ਜੂੰਡਿਆਂ ਤੋਂ ਫੜ ਕੇ ਤੈਨੂੰ ਲਾਈਵ ਕਰੂੰਗਾ। ਜੇ ਗਾਲ ਕਿਸੇ ਨੇ ਕੱਢਣੀ ਆ ਨਾ, ਸਾਹਮਣੇ ਖੜ ਕੇ ਕੱਢੋ, ਫੇਰ ਆਊ ਸਵਾਦ, ਫੇਰ ਪਤਾ ਲੱਗੂ ਵੀ ਮਰਦ ਦਾ ਪੁੱਤ ਜੰਮਿਆ ਤੁਹਾਡੀ ਮਾਂ ਨੇ ਆ ਜਾਂ ਮੇਰੀ ਮਾਂ ਨੇ ਮਰਦ ਦਾ ਪੁੱਤ ਜੰਮਿਆ। ਬਸ ਇੰਨੀ ਕੁ ਬੇਨਤੀ ਕਰਨੀ ਸੀਗੀ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਤੇ ਹੁਣ ਜੁੱਤੀ ਕਾਇਮ ਆ, ਹੁਣ ਜੁੱਤੀ ਫੇਰਾਂਗੇ ਇਹਨਾਂ ਦੇ, ਇੱਕ ਇੱਕ ਦੇ ਜੁੱਤੀ ਫੇਰਾਂਗੇ। ਔਰ ਇਹ ਕਹਿੰਦੇ ਨਾ ਨਹੀਂ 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 ਅਸੀਂ ਅੰਮ੍ਰਿਤਪਾਲ ਦੇ ਸਪੋਰਟਰ ਨਹੀਂ ਹੈਗੇ, ਉਹ ਉਦੋਂ ਪਤਾ ਲੱਗੂਗਾ ਜਦੋਂ ਆ ਕੇ ਫੜ ਕੇ ਤੁਹਾਡੇ ਫੋਨਾਂ ਦੇ ਵਿੱਚੋਂ ਦੀ, ਨਾਲੇ ਤੁਹਾਡੇ ਜੁੱਤੀ ਫੇਰਾਂਗੇ, ਨਾਲੇ ਫੋਨਾਂ ਦੇ ਵਿੱਚੋਂ ਦੀ ਕਿਹੜੀਆਂ ਤੁਹਾਡੀਆਂ ਕਰਤੂਤਾਂ ਨੇ, ਆਮਲੇਟ ਗਰੁੱਪ ਕਿੱਥੇ ਕਿੱਥੇ ਚੱਲਦਾ, ਜਿੰਦ ਕੱਢ ਵਡਾਲੀ ਜਿਹੜਾ ਆ ਉਹ ਅੰਮ੍ਰਿਤਸਰ 'ਚ ਕਿੱਥੇ ਬੈਠਿਆ, ਇੱਕ ਇੱਕ ਡਿਟੇਲ ਹੈਗੀ ਆ ਸਾਡੇ ਕੋਲ। ਕੁਝ ਡਿਟੇਲਾਂ ਹੈਗੀਆਂ ਤੇ ਕੁਝ ਡਿਟੇਲਾਂ ਹਾਲੇ ਹੋਰ ਕੱਢਣੀਆਂ। ਹੁਣ ਫੇਰਾਂਗੇ ਛਿੱਤਰ। ਤੁਸੀਂ ਪ੍ਰਾਪਤੀਆਂ ਮੰਗਦੇ ਹੋ, ਲਓ ਹੁਣ ਪ੍ਰਾਪਤੀਆਂ ਲਓ। ਸਭ ਤੋਂ ਪਹਿਲੀ ਪ੍ਰਾਪਤੀ ਇਹੀ। ਹਾਂਜੀ ਹਾਂਜੀ ਅਮਰਿੰਦਰ ਵੀਰ, ਜ਼ਰੂਰ ਮਿਲਾਂਗੇ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਅੱਜ ਦੇ ਲਈ ਇੰਨਾ ਹੀ। ਵੈਸੇ ਮੈਂ ਲਾਈਵ ਹੁੰਦਾ ਨਹੀਂ, ਤੁਹਾਨੂੰ ਪਤਾ ਹੀ ਆ। ਸਿਰਫ ਆਹ ਬਾਰ-ਬਾਰ ਪੁੱਛਦੇ ਨੇ ਅੰਮ੍ਰਿਤਪਾਲ ਦੇ ਚੇਲੇ ਕਿ ਤੁਸੀਂ ਆਪਣੀ ਪ੍ਰਾਪਤੀ ਦੱਸੋ। ਉਹ ਪਹਿਲਾਂ ਤੁਹਾਡੀ ਪ੍ਰਾਪਤੀ ਦਾ ਹੁਣ ਜਨਤਕ ਕਰ ਦਈਏ, ਤੁਸੀਂ ਕਿਹੜੀਆਂ-ਕਿਹੜੀਆਂ ਸਿੰਘਣੀਆਂ ਨੂੰ, ਕਿਹੜੀਆਂ-ਕਿਹੜੀਆਂ ਦਮਾਲੇ ਵਾਲੀਆਂ ਨੂੰ ਕੀ ਕੀ ਗੰਦ ਬਕਿਆ ਹੈਗਾ। ਜਿੰਦ ਕੱਢ ਸਪੈਸ਼ਲਿਸਟ, ਉਡੀਕ ਕਰ, ਆ ਰਹੇ ਆ ਅੰਮ੍ਰਿਤਸਰ, ਗਿੱਟੇ ਤੇਰੇ ਵੀ ਛਿੱਲਾਂਗੇ। ਤੂੰ ਸਪੇਨ ਦਾ ਨੰਬਰ ਲੈ ਕੇ ਬੈਠਾ ਜਿਹੜਾ, ਗਿੱਟੇ ਤੇਰੇ, ਮੇਰੇ ਖਿਆਲ ਨਾਲ ਤੇਰੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਸਾਨੂੰ।
ਨਾ ਨਾ ਜਥਾ ਠੀਕਰੀਵਾਲ ਜੀ, ਆਪਾਂ ਹੁਣ ਕਮਰ ਕੱਸਾ ਕਰ ਲਿਆ ਆ ਤੇ ਹੁਣ ਪਰਚਿਆਂ ਦੀ ਕੋਈ ਪਰਵਾਹ ਨਹੀਂ। ਤੁਸੀਂ ਇਹ ਦੱਸੋ ਵੀ ਛਿੱਲਣੇ ਕਿਹੜੇ ਕਿਹੜੇ ਆ, ਦੇਖੀ ਜਾਊ, ਛਿੱਲ ਕੇ ਆਪ ਹੀ ਥਾਣੇ ਹਾਜ਼ਰ ਹੋਇਆ ਕਰਾਂਗੇ ਵੀ ਆਹ ਛਿੱਲੇ ਆਏ ਆ ਫਲਾਣਾ ਫੇਕ ਆਈਡੀ ਵਾਲਾ, ਆਹ ਕਰਤੂਤਾਂ ਸੀ, ਆਹ ਧੀ ਭੈਣ ਨੂੰ ਐ ਗਲਤ ਬੋਲਦਾ ਸੀ। ਆਹ ਸਭ ਤੋਂ ਪਹਿਲਾਂ ਜਿੰਦਗੜ੍ਹ ਸਪੈਸ਼ਲਿਸਟ, ਪਹਿਲਾਂ ਇਹਨੂੰ ਛਿੱਲੀਏ। ਲਿਆਓ ਜੀ। ਗੁਰਵਿੰਦਰ, ਤੇਰਾ ਨੰਬਰ ਹੈਗਾ ਮੇਰੇ ਕੋਲ, ਤੂੰ ਜਿਹੜੇ ਭੁਲੇਖੇ 'ਚ ਆ ਨਾ ਪੁੱਤਰ, ਤੇਰਾ ਫੋਨ ਨੰਬਰ, ਤੇਰੇ ਫੋਨ ਨੰਬਰ ਤੋਂ ਤੇਰਾ ਐਡਰੈਸ, ਤੇਰਾ ਪਿੰਡ, ਸਾਰਾ ਕੁਝ ਲੋਕੇਟ ਕਰ ਚੁੱਕੇ ਆ। ਤੂੰ ਕਿਹੜੇ ਭੁਲੇਖੇ 'ਚ ਆ? ਤੈਨੂੰ ਮੈਂ ਹਾਲੇ ਤੱਕ ਇਸੇ ਲਈ ਨਹੀਂ ਛੇੜਿਆ ਸੀ। ਤੇਰਾ ਫੋਨ ਨੰਬਰ ਵੀ ਹੈਗਾ ਮੇਰੇ ਕੋਲ, ਤੇਰੇ ਨਾਲ ਫੋਨ ਤੇ ਗੱਲ ਕਰੂੰ। ਇਹ ਲਾ ਕੇ ਆਈਡੀਆਂ ਨੂੰ ਤਾਲੇ ਤੇ ਬਣਦੇ ਆ ਲਦੇਨ ਦੇ ਪੁੱਤ। ਕੋਈ ਨਹੀਂ ਪੁੱਤ, ਦੁਆਬੀ ਹਾਲੇ ਤੁਸੀਂ ਫੋਨ ਤੇ ਹੀ ਦੇਖਿਆ, ਹਾਲੇ ਵੀਡੀਓ 'ਚ ਹੀ ਦੇਖਿਆ, ਹੁਣ ਤੁਸੀਂ ਦੁਆਬੀ ਸਾਹਮਣੇ ਦੇਖੋਗੇ ਤੇ ਦੁਆਬੀ ਦੀ ਟੀਮ ਵੀ ਦੇਖੋਗੇ ਸਾਹਮਣੇ। ਪ੍ਰਵਾਨ ਕਰਿਓ ਜੀ ਇੰਨੀ ਕੁ ਬੇਨਤੀ। ਮੇਰਾ ਨੰਬਰ ਬਾਹਠ ਤਿਰਾਸੀ ਤਿਰਾਸੀ ਤੀਹ ਬਹੱਤਰ। ਕੋਈ ਵੀ ਇਨਫੋਰਮੇਸ਼ਨ ਦੇਣੀ ਹੋਵੇ, ਤੁਹਾਡੇ ਨਾਲ ਕੋਈ ਧੱਕਾ ਕਰਦਾ, ਕੋਈ ਤੁਹਾਡੇ ਨਾਲ ਕੋਈ ਵੀ ਗਲਤ ਕਰਦਾ, ਤੁਹਾਡੀ ਧੀ ਭੈਣ ਨਾਲ ਧੱਕਾ ਕਰਦਾ, ਈਵਨ ਕਿ ਆ ਜਿਹੜੇ ਇਮੀਗ੍ਰੇਸ਼ਨਾਂ ਵਾਲੇ ਨੇ, ਜਿਨ੍ਹਾਂ ਨੇ ਇਮੀਗ੍ਰੇਸ਼ਨਾਂ ਵਾਲੇ ਨੇ ਵੀ ਗੰਦ ਪਾਇਆ, ਉਹਨਾਂ ਦੇ ਵੀ ਝੱਗਾ ਚੌੜ ਵਿੱਚ ਹੀ ਕਰਾਂਗੇ ਹੁਣ। ਜੇ ਤੁਹਾਡਾ ਕਿਸੇ ਨੇ ਪੈਸੇ ਦੱਬੇ ਆ, ਕਿਸੇ ਇਮੀਗ੍ਰੇਸ਼ਨ ਨੇ ਤੁਹਾਡੇ ਨਾਲ ਧੱਕਾ ਕੀਤਾ, ਇਹ ਲਿਜਾ ਲਿਜਾ ਕੇ ਸਾਡੀਆਂ ਧੀਆਂ ਭੈਣਾਂ ਉੱਥੇ ਓਮਾਨ ਦੇ ਵਿੱਚ ਤੇ ਉੱਥੇ ਦੁਬਈ ਦੇ ਵਿੱਚ ਵੇਚਦੇ ਫਿਰਦੇ ਆ, ਇਹਨਾਂ ਦਾ ਵੀ ਝੁੱਗਾ ਚੌੜ ਵਿੱਚ ਹੀ ਕਰਾਂਗੇ। ਬਾਹਠ ਤਿਰਾਸੀ ਤਿਰਾਸੀ ਤੀਹ ਬਹੱਤਰ ਮੇਰਾ ਨੰਬਰ ਆ, ਤੁਸੀਂ ਐਨੀ ਟਾਈਮ ਮੈਨੂੰ ਸੰਪਰਕ ਕਰ ਸਕਦੇ ਹੋ ਜੀ।
ਆ ਕੀ ਕੀਤਾ ਆ?
ਉਹ ਨਾ ਬਾਪੂ ਮਲਕੀਤ ਸਿਆਂ, ਤੂੰ ਫੇਰ ਮੈਂ ਲੱਗ ਗਿਆ ਮਜ਼ਾਕ ਕਰਨ।
ਆ ਕੀ ਕੀਤਾ?
ਚੰਗਾ ਜੀ,
ਕਿਉਂ?
ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ।
ਟਿਕਾ ਨਹੀਂ ਹੁੰਦਾ।
ਮੈਂ ਆ ਜਿਹੜਾ ਹੁਣ ਲਾਸਟ ਕਮੈਂਟ ਕਮੈਂਟ ਆ, ਫਤਿਹ ਸਿੰਘ, ਤੈਂ ਵੀ ਮੇਰੇ ਰਡਾਰ ਤੇ ਆ, ਤੂੰ ਵੀ ਜਲਦੀ ਲੋਕੇਟ ਹੋਣ ਵਾਲਾ।
ਤੇ ਫਿਰ ਏਦਾਂ ਹੀ ਰੇਤਾ ਕੀਤਾ ਹੋਇਆ ਆ।
ਚੌਧਰੀ ਸਾਹਿਬ ਵੀ ਆ ਗਏ ਜੀ। ਚੌਧਰੀ ਸਾਹਿਬ ਸਤਿ ਸ੍ਰੀ ਅਕਾਲ ਜੀ। ਚੌਧਰੀ ਸਾਹਿਬ, ਆਪਾਂ ਬੇੜਾ ਚੱਕਤਾ ਆ, ਹੁਣ ਆਪਾਂ ਛਿੱਤਰ ਕਰ ਲਏ ਨੇ ਕਾਇਮ ਤੇ ਛਿੱਤਰ ਫੇਰਨੇ ਨੇ ਹੁਣ। ਜਿੰਨੀਆਂ ਫੇਕ ਆਈਡੀਆਂ ਵਾਲੇ ਨੇ ਸਾਰਿਆਂ ਦੇ ਲੱਭ ਲੱਭ ਕੇ ਛਿੱਤਰ ਫੇਰਨੇ, ਆਪਾਂ ਫੋਨ ਤੇ ਗੱਲ ਕਰਾਂਗੇ ਜੀ। ਤੇ ਆਹ ਵੀਡੀਓ ਨੂੰ ਆਪਾਂ ਹੁਣ ਇੱਥੇ ਸਮਾਪਤ ਕਰੀਏ ਜੀ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।